ਲੈ ਕੇ ਆਏ ਜੀ ਮੌਸਮ ਦੀ ਜਾਣਕਾਰੀ। ਗੱਲ ਕਰਦੇ ਹਾਂ ਆਉਣ ਵਾਲੇ ਸਿਸਟਮ ਬਾਰੇ। 19-20 ਮਈ ਨੂੰ ਪੰਜਾਬ, ਹਰਿਆਣਾ, ਰਾਜਸਥਾਨ ਦੇ ਬਹੁਤੇ ਇਲਾਕਿਆਂ ਵਿੱਚ ਹਨੇਰੀ ਝੱਖੜ ਚੱਲਣ ਦੇ ਆਸਾਰ ਹਨ। ਪੰਜਾਬ ਦੇ ਇਲਾਕੇ ਜਿਵੇਂ ਮਾਝਾ, ਮਾਲਵਾ, ਦੁਆਬਾ, ਇਹਨਾਂ ਵਿੱਚ ਹਨੇਰੀ ਦੀ ਰਫ਼ਤਾਰ 60 ਤੋਂ ਲੈ ਕੇ 80 ਕਿਲੋਮੀਟਰ ਪ੍ਰਤੀ ਘੰਟੇ ਦੀ ਰਹੇਗੀ ਅਤੇ ਦੱਖਣੀ ਪੱਛਮੀ ਮਾਲਵਾ, ਰਾਜਸਥਾਨ ਦੇ ਵਿੱਚ 60 ਤੋਂ ਲੈ ਕੇ 100 ਕਿਲੋਮੀਟਰ ਪ੍ਰਤੀ ਖੇਤਰ ਦੀ ਰਫ਼ਤਾਰ ਰਹੇਗੀ ਹਨੇਰੀ ਦੀ। ਬਾਕੀ ਇਲਾਕਿਆਂ ਵਿੱਚ ਗੱਲ ਕਰੀਏ ਤਾਂ 50 ਤੋਂ 60, 50 ਤੋਂ 80 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਹਨੇਰੀ ਦੀ ਰਹਿ ਸਕਦੀ ਹੈ। ਕਿਤੇ ਕਿਤੇ ਗੜੇਮਾਰੀ ਵੀ ਹੋਣ ਦੇ ਆਸਾਰ ਹਨ। ਪੰਜਾਬ, ਹਰਿਆਣਾ, ਰਾਜਸਥਾਨ ਵਿੱਚ ਮੀਂਹ ਦੀ ਗੱਲ ਕਰੀਏ ਤਾਂ ਮੀਂਹ ਟੁੱਟਵੇਂ ਰੂਪ ਵਿੱਚ ਬਹੁਤੇ ਇਲਾਕਿਆਂ ਨੂੰ ਪ੍ਰਭਾਵਿਤ ਕਰ ਸਕਦਾ ਹੈ। ਮਈ ਦੇ ਅਖੀਰਲੇ ਦਿਨਾਂ ਵਿੱਚ ਲੱਗ ਰਿਹਾ ਹੈ ਕਿ ਪੰਜਾਬ ਵਿੱਚ ਇੱਕ ਦੋ ਵਾਰੀ ਫਿਰ ਤੋਂ ਵੱਡੇ ਸਿਸਟਮ ਮੀਂਹ ਵਾਲੇ ਲੱਗਣ ਦੇ ਆਸਾਰ ਬਣ ਰਹੇ ਹਨ। ਬਾਕੀ ਹੱਥ ਵਸ ਪਰਮਾਤਮਾ ਦੇ ਹੈ ਜੀ। ਆਪ ਜੀ ਨੂੰ ਸਮੇਂ ਸਿਰ ਜਾਣਕਾਰੀ ਦੇ ਦਿੱਤੀ ਜਾਵੇਗੀ। ਧੰਨਵਾਦ।